ਪਿਆਰੇ ਵਿਦਿਆਰਥੀਓ, ਮੈਰੀਟੋਰੀਅਸ ਸਕੂਲਾਂ ਦੀ ਜੋ ਕਾਉਂਸਲਿੰਗ ਚੱਲ ਰਹੀ ਆ, ਉਸ ਸੰਬੰਧੀ ਜਿਹੜਾ ਕਾਉਂਸਲਿੰਗ ਤੋਂ ਬਾਅਦ ਐਡਮਿਸ਼ਨ ਹੋਣੀ ਆ, ਐਡਮਿਸ਼ਨ ਬਾਬਤ ਤੁਸੀਂ ਜਿਹੜਾ ਦਾਖਲੇ ਲਈ ਜ਼ਰੂਰੀ ਦਸਤਾਵੇਜ਼ ਕਿਹੜੇ ਲੈ ਕੇ ਜਾਓਗੇ? ਕਿਉਂਕਿ ਨਾਲ ਲੱਗਦੇ ਦੋ ਦਿਨਾਂ ਦੇ ਵਿੱਚ ਹੀ ਰਿਪੋਰਟ ਕਰਨੀ ਹੁੰਦੀ ਹੈ ਕਿ ਜਿਹੜਾ ਤੁਹਾਡੇ ਇੱਕ ਵਾਰੀ ਕਾਉਂਸਲਿੰਗ ਹੋ ਗਈ, ਤੁਹਾਨੂੰ ਸੀਟ ਮਿਲ ਗਈ, ਉਸ ਤੋਂ ਬਾਅਦ ਜਿਹੜਾ ਤੁਸੀਂ ਐਡਮਿਸ਼ਨ ਫਾਰਮ ਭਰਨਾ ਹੁੰਦਾ ਅਤੇ ਉਸ ਸੰਬੰਧੀ ਕਿਹੜੇ ਕਿਹੜੇ ਜਿਹੜੇ ਦਸਤਾਵੇਜ਼ ਨੇ ਉਹ ਨਾਲ ਲੈ ਕੇ ਜਾਣੇ ਹੁੰਦੇ ਆ। ਇਹਦੇ ਵਿੱਚ ਜੀ ਨੰਬਰ ਇੱਕ ਤੇ ਤਾਂ ਦਸਵੀਂ ਜਮਾਤ ਦਾ ਜਿਹੜਾ ਨੰਬਰੀ ਕਾਰਡ ਆ ਅਸਲ ਅਤੇ ਪੰਜ ਫੋਟੋ ਕਾਪੀਆਂ ਤੁਸੀਂ ਇਹ ਲੈ ਕੇ ਜਾਣੀਆਂ ਨੇਗੀਆਂ। ਦਸਵੀਂ ਜਮਾਤ ਦਾ ਜਿਹੜਾ ਨੰਬਰੀ ਕਾਰਡ ਅਸਲ ਆ ਅਤੇ ਪੰਜ ਫੋਟੋ ਕਾਪੀਆਂ, ਜੇਕਰ ਅਸਲ ਨਹੀਂ ਆਇਆ ਤਾਂ ਡਿਜੀਟਲ ਲੋਕਰ ਤੋਂ ਕਢਾ ਲਓ ਅਤੇ ਜੇਕਰ ਅਸਲ ਹੈਗਾ ਤਾਂ ਠੀਕ ਹੈ, ਇਹਦੀਆਂ ਪੰਜ ਫੋਟੋ ਕਾਪੀਆਂ ਵੀ ਚਾਹੀਦੀਆਂ। ਇਸ ਤੋਂ ਇਲਾਵਾ ਪਿਛਲੇ ਸਾਲ ਦਾ ਸਕੂਲ ਛੱਡਣ ਦਾ ਜਿਹੜਾ ਸਰਟੀਫਿਕੇਟ ਆ, ਜਿਹੜਾ ਕਿ ਤੁਹਾਡਾ ਕਰੈਕਟਰ ਸਰਟੀਫਿਕੇਟ ਆ, ਉਹ ਆਪਣੇ ਸਕੂਲ ਚੋਂ ਕਟਾ ਕੇ ਲੈ ਕੇ ਜਾਣਾ, ਇਸ ਗੱਲ ਦਾ ਵੀ ਵਿਸ਼ੇਸ਼ ਤੌਰ 'ਤੇ ਧਿਆਨ ਰੱਖਣਾ। ਇਹ ਵੀਡੀਓ ਤੁਹਾਡੀ ਸੁਵਿਧਾ ਲਈ ਤਿਆਰ ਕੀਤੀ ਗਈ ਹੈ ਕਿਉਂਕਿ ਫਿਰ ਰਿਹਾਇਸ਼ੀ ਸਕੂਲ ਨੇ, ਬੱਚੇ ਵਿੱਚ ਹੀ ਰਹਿੰਦੇ ਨੇ, ਬਾਰ-ਬਾਰ ਉਹਨਾਂ ਨੂੰ ਚੱਕਰ ਲਾਉਣੇ ਔਖੇ ਆ ਅਤੇ ਇਸ ਕਰਕੇ ਤਾਂ ਤਿਆਰ ਕੀਤੀ ਆ। ਜੇਕਰ ਚੈਨਲ ਨਾਲ ਨਵੇਂ ਪਹਿਲੀ ਵਾਰ ਆਏ ਹੋ ਤਾਂ ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਲਾਈਕ ਕਮੈਂਟ ਕਰਿਓ ਤਾਂ ਕਿ ਪਲ ਪਲ ਦੀ ਅਪਡੇਟ ਤੁਹਾਡੇ ਤੱਕ ਜਿਹੜੀ ਪਹੁੰਚਾਉਂਦੇ ਰਹੀਏ। ਅੱਗੇ ਵੇਖ ਰਹੇ ਹੋਗੇ ਤਾਂ ਤੁਸੀਂ ਫੋਟੋ ਕਾਪੀ ਆਧਾਰ ਕਾਰਡ ਜਿਹੜਾ ਫੋ ਚਾਹੀਦਾ, ਆਧਾਰ ਕਾਰਡ ਦੀਆਂ ਫੋਟੋ ਕਾਪੀਆਂ ਤਿੰਨ ਤਿੰਨ ਹੋਣ, ਆਪਣਾ ਅਤੇ ਮਾਤਾ ਪਿਤਾ ਦਾ। ਫੋਟੋ ਕਾਪੀ ਜਿਹੜੀ ਬੈਂਕ ਪਾਸਬੁੱਕ ਦੀ ਚਾਹੀਦੀ ਹੈ, ਖਾਤਾ ਚਾਲੂ ਹੋਣਾ ਚਾਹੀਦਾ, ਚੱਲਦਾ ਹੋਣਾ ਚਾਹੀਦਾ। ਪਹਿਲੇ ਦੋ ਪੰਨਿਆਂ ਦੀ ਜਿਹੜੀ ਬੈਂਕ ਖਾਤੇ ਦੀ ਜਿਹੜੀ ਆਪਣੀ ਪਾਸਬੁੱਕ ਦੀ ਫੋਟੋ ਕਾਪੀ ਚਾਹੀਦੀ ਹੈ, ਇਹ ਵੀ ਆਧਾਰ ਜਿਹੜਾ ਰੱਖਣਾ ਗਾ। ਅੱਗੇ ਵੇਖਦੇ ਹਾਂ ਅਸੀਂ, ਜਨਮ ਸਰਟੀਫਿਕੇਟ ਦੀ ਫੋਟੋ ਕਾਪੀ ਹੈ ਜੀ, ਦੋ ਚਾਹੀਦੀਆਂ ਨੇ ਅਤੇ ਫੋਟੋ ਕਾਪੀ ਜਾਤੀ ਸਰਟੀਫਿਕੇਟ ਤਿੰਨ ਕਾਪੀਆਂ ਚਾਹੀਦੀਆਂ ਜੀ। ਕਿਸੇ ਵੀ ਕੈਟਾਗਰੀ ਨਾਲ ਸੰਬੰਧਿਤ ਜਿਹੜਾ ਸਰਟੀਫਿਕੇਟ I C S T ਕੋਈ ਵੀ ਹੈਗਾ, ਉਹਦੇ ਕੋਲ ਜਿਹੜਾ ਸਰਟੀਫਿਕੇਟ ਹੋਵੇ, ਜਨਰਲ ਵਾਸਤੇ ਨਹੀਂ ਹੈਗਾ ਕੈਟਾਗਰੀ ਕੋਈ ਸਰਟੀਫਿਕੇਟ ਹੈ ਤਾਂ। ਹੈਂਡੀਕੈਪਟ ਸਰਟੀਫਿਕੇਟ ਦੀ ਫੋਟੋ ਕਾਪੀ ਚਾਹੀਦੀ ਹੈ ਜੀ, ਅਸਲ ਵੀ ਹੋਵੇ ਇਹ ਅਤੇ ਦੋ ਕਾਪੀਆਂ ਹੁਣ ਫੋਟੋ ਕਾਪੀਆਂ ਦੀਆਂ, ਹੈਂਡੀਕੈਪ ਸਰਟੀਫਿਕੇਟ ਦੀ ਫੋਟੋ ਕਾਪੀਆਂ ਹੋਣ ਤਾਂ ਕਿ ਦਿਖਾਈਆਂ ਜਾ ਸਕਣ, ਉੱਥੇ ਰਿਕਾਰਡ ਵਿੱਚ ਇਹ ਲੋੜ ਪੈਂਦੀ ਰਹਿੰਦੀ ਹੈ। ਅੱਗੇ ਹੈਗਾ ਜੀ ਪਾਸਪੋਰਟ ਸਾਈਜ਼ ਦੀਆਂ ਬਾਰਾਂ ਫੋਟੋਆਂ ਵਿਦਿਆਰਥੀ ਦੀਆਂ ਹੋਣ, ਜਾਣੀ ਕਿ ਲਗਾਤਾਰ ਲੱਗਦੀਆਂ ਰਹਿੰਦੀਆਂ ਨੇਗੀਆਂ, ਲੋੜ ਰਹਿੰਦੀ ਇਹਨਾਂ ਚੀਜ਼ਾਂ ਦੀ, ਫਾਰਮ ਭਰਨਾ ਕੋਈ ਆਪਾਂ। ਅਤੇ ਮਾਤਾ ਪਿਤਾ ਅਤੇ ਕਿਸੇ ਇੱਕ ਰਿਸ਼ਤੇਦਾਰ ਦੀਆਂ ਦੋ ਦੋ ਫੋਟੋ ਕਾਪੀਆਂ ਹੋਣ, ਇਸ ਤਰ੍ਹਾਂ ਦੇ ਨਾਲ ਇਹ ਵੀ ਮਤਲਬ ਵੀ ਜਿਹੜਾ ਆਧਾਰ ਕਾਰਡ ਦੀਆਂ ਕਹਿ ਸਕਦੇ ਆਪਾਂ ਫੋਟੋ ਕਾਪੀਆਂ, ਮਾਫ ਕਰਨਾ ਇੱਥੇ ਫੋਟੋਆਂ ਲਿਖਣਾ ਸੀਗਾ, ਫੋਟੋ ਕਾਪੀਆਂ ਲਿਖਿਆ ਗਿਆ। ਇਹਨੂੰ ਆਪਾਂ ਐਂ ਪੜਾਂਗੇ, ਮਾਤਾ ਪਿਤਾ ਅਤੇ ਕਿਸੇ ਇੱਕ ਰਿਸ਼ਤੇਦਾਰ ਦੀਆਂ ਦੋ ਦੋ ਫੋਟੋਆਂ, ਪਾਸਪੋਰਟ ਸਾਈਜ਼ ਫੋਟੋਆਂ, ਫੋਟੋ ਕਾਪੀਆਂ ਲਿਖਿਆ, ਇਹਨੂੰ ਐਂ ਪੜ੍ਹਿਓ ਆਪਾਂ ਪਾਸਪੋਰਟ ਸਾਈਜ਼ ਫੋਟੋਆਂ, ਠੀਕ ਹੈ। ਕਿਉਂਕਿ ਹੋਸਟਲ ਵਾਲੇ ਫਾਰਮ ਵਗੈਰਾ 'ਤੇ ਲੱਗਦਾ ਹੁੰਦਾ ਨਾ ਸਾਰਾ, ਫਿਰ ਉਹੀ ਤੁਹਾਨੂੰ ਮਿਲਣ ਆ ਸਕਦੇ ਨੇ ਜਿਨ੍ਹਾਂ ਦੀ ਫੋਟੋ ਲੱਗੂਗੀ। ਇੱਥੇ ਹੁਣੀ ਤੁਸੀਂ ਲਵਾ ਲਿਓ ਫੋਟੋ ਕਿਹਨਾਂ ਦੀ ਲਾਉਣੀ ਆ, ਤਾਂ ਕਿ ਵਾਰ-ਵਾਰ ਤੁਹਾਨੂੰ ਬਦਲਣੀਆਂ ਨਾ ਪੈਣ, ਔਖੀਆਂ ਵੀ ਹੋ ਜਾਂਦੀਆਂ ਨੇ। ਕਿੰਨਾ ਨੇ ਤੁਹਾਨੂੰ ਹੋਸਟਲ ਵਿੱਚ ਮਿਲਣ ਆਉਣਾ, ਤੁਹਾਡੇ ਮਾਂ ਪਿਓ, ਕੋਈ ਰਿਸ਼ਤੇਦਾਰ, ਚਾਚਾ ਤਾਇਆ ਹੁੰਦਾ ਗਾ, ਉਹਨਾਂ ਦੀਆਂ ਫੋਟੋਆਂ ਉੱਥੇ ਲੱਗਣਗੀਆਂ।
ਤੇ ਬਿਨਾਂ ਜਿਹਦੀ ਫੋਟੋ ਨਹੀਂ ਲੱਗੀ ਉਹਨੂੰ ਨਹੀਂ ਬੁਲਾਇਆ ਜਾਊਗਾ ਬੱਚੇ ਦੇ ਨਾਲ। ਈਮੇਲ I D ਤੇ ਪਾਸਵਰਡ ਹੋਵੇ ਬੱਚੇ ਕੋਲੇ ਜੀ। ਈਮੇਲ I D ਦੀ ਬੜੀ ਜ਼ਰੂਰਤ ਪੈਂਦੀ ਰਹਿੰਦੀ ਹੈ, ਫਾਰਮ ਭਰਨੇ ਹੁੰਦੇ ਕੋਈ ਜੇਈ ਮੇਨ ਦਾ ਭਰਨਾ, ਜਿਵੇਂ ਫਾਰਮ ਨੀਟ ਦਾ ਭਰਨਾ ਹੋਇਆ, ਹੈ ਨਾ, ਇਸ ਤਰ੍ਹਾਂ ਦੇ ਨਾਲ। ਨੰਬਰ ਗਿਆਰਾਂ ਕਹਿ ਰਿਹਾ ਵੀ ਕਿਸੇ ਖਾਸ ਬਿਮਾਰੀ ਦਾ ਇਲਾਜ ਚੱਲ ਰਿਹਾ ਤਾਂ ਉਸ ਦੀ ਡਾਕਟਰ ਵੱਲੋਂ ਜਾਰੀ ਰਿਪੋਰਟ। ਕੋਈ ਬੱਚਾ ਗੰਭੀਰ ਬਿਮਾਰੀ ਦਾ ਸ਼ਿਕਾਰ ਆ, ਉਹਦੀ ਬਿਮਾਰੀ ਕੀ ਹੈ, ਕੋਈ ਹੋਸਟਲ 'ਚ ਰਹਿਣਾ ਹੁੰਦਾ, ਫਿਰ ਡਾਕਟਰ ਵੱਲੋਂ ਜਾਰੀ ਰਿਪੋਰਟ ਹੋਵੇ ਸਾਰੀ। ਇਸ ਤੋਂ ਇਲਾਵਾ ਮਾਤਾ ਪਿਤਾ ਦੀ ਸਾਲਾਨਾ ਆਮਦਨ ਸੰਬੰਧੀ ਸਰਟੀਫਿਕੇਟ ਅਸਲੀ ਚਾਹੀਦਾ ਜੀ। ਜਿਹੜਾ ਮਾਤਾ ਪਿਤਾ ਦੀ ਆਮਦਨ ਹੈ ਵਿੱਤੀ ਸਾਲ, ਹਰੇਕ ਸਾਲ ਹਰੇਕ ਵਰ੍ਹੇ 'ਚ ਬਣਦਾ ਹੁੰਦਾ, ਇਹ ਸਰਟੀਫਿਕੇਟ ਵੀ ਚਾਹੀਦਾ। ਇਸ ਤੋਂ ਇਲਾਵਾ ਤੁਸੀਂ ਵੇਖ ਰਹੇ ਹੋ ਅੱਗੇ ਗਰੁੱਪ ਫੋਟੋ, ਜਿਸ ਵਿੱਚ ਵਿਦਿਆਰਥੀ, ਉਸ ਦੇ ਮਾਤਾ ਪਿਤਾ ਜਾਂ ਗਾਰਡੀਅਨ, ਪੰਜ ਫੋਟੋ ਕਾਪੀਆਂ ਹੋਣ। ਗਰੁੱਪ ਫੋਟੋ ਜਿਹਦੇ ਵਿੱਚ ਵਿਦਿਆਰਥੀ, ਉਹਦੇ ਮਾਤਾ ਪਿਤਾ ਜਾਂ ਗਾਰਡੀਅਨ ਦੀਆਂ ਪੰਜ ਫੋਟੋ ਕਾਪੀਆਂ ਹੋਣ। ਨੰਬਰ ਪੰਦਰਾਂ ਜੀ, ਮੈਡੀਕਲ ਸਰਟੀਫਿਕੇਟ ਸਰਕਾਰੀ ਹਸਪਤਾਲ ਵੱਲੋਂ ਜਾਰੀ ਕੀਤਾ ਗਿਆ ਹੋਵੇ, ਫੋਟੋ ਕਾਪੀਆਂ ਚਾਰ ਹੋਣ। ਅਤੇ ਮੈਡੀਕਲ ਸਰਟੀਫਿਕੇਟ ਵੀ ਜਿਹੜਾ ਸਰਕਾਰੀ ਹਸਪਤਾਲ ਜਿਹੜਾ ਤੁਸੀਂ ਮੈਡੀਕਲ ਕਰਵਾਓਗੇ, ਠੀਕ ਆ, ਉਹ ਹੋਵੇ ਤੁਹਾਡੇ ਕੋਲੇ ਅਤੇ ਉਹਦੀਆਂ ਫੋਟੋ ਕਾਪੀਆਂ ਵੀ ਚਾਰ ਹੋਣ। ਇਹਦਾ ਵੀ ਖਿਆਲ ਰੱਖਣਾ ਗਾ ਤੁਸੀਂ। ਸੋ ਸਮਾਨ ਲਈ ਇੱਕ ਫੋਲਡਰ ਵੀ ਚਾਹੀਦਾ, ਸਾਰੇ ਸਮਾਨ ਨੂੰ ਪਾਉਣ ਦੇ ਲਈ ਇੱਕ ਫੋਲਡਰ। ਸੋ ਸਾਰੀਆਂ ਗੱਲਾਂ ਵਿਦਿਆਰਥੀ ਜਿਹੜੀਆਂ ਤੁਹਾਡੇ ਹਿੱਤ ਵਿੱਚ ਦੱਸੀਆਂ ਗਈਆਂ ਵੀ ਮੈਰੀਟੋਰੀਅਸ ਸਕੂਲਾਂ ਵਿੱਚ ਜਿਹੜਾ ਕਾਉਂਸਲਿੰਗ ਹੋ ਚੁੱਕੀ ਹੈ ਅਤੇ ਦਾਖਲੇ ਬਾਬਤ ਤੁਹਾਨੂੰ ਇਹ ਚੀਜ਼ਾਂ ਦੀ ਲੋੜ ਪੈਣੀ ਹੈਗੀ। ਅਗਲੀ ਵੀਡੀਓ ਮੈਂ ਤੁਹਾਡੇ ਲਈ ਜਲਦ ਲੈ ਕੇ ਆ ਰਿਹਾ ਹੋਸਟਲ ਵਿੱਚ ਕਿਹੜੀਆਂ ਵਸਤੂਆਂ ਨੇ ਜਿਹੜੀਆਂ ਤੁਸੀਂ ਲੈ ਕੇ ਆਉਣੀਆਂ ਨੇ, ਕਿਹੜੀਆਂ ਨਹੀਂ ਲੈ ਕੇ ਆਉਣੀਆਂ, ਇਸ ਤਰ੍ਹਾਂ ਦੇ ਨਾਲ। ਸੋ ਪਲ ਪਲ ਦੀ ਜਿਹੜੀ ਜਾਣਕਾਰੀ ਤੁਹਾਨੂੰ ਦਿੰਦੇ ਰਹਾਂਗੇ। ਸੋ ਚੈਨਲ ਦੇ ਨਾਲ ਜੁੜੇ ਰਹੋ, ਸਬਸਕ੍ਰਾਈਬ ਕਰੋ, ਇਸ ਨੂੰ ਅੱਗੇ ਵਿਦਿਆਰਥੀਆਂ ਤੱਕ ਸ਼ੇਅਰ ਕਰੋ ਤਾਂ ਕਿ ਸਾਰੇ ਵਿਦਿਆਰਥੀਆਂ ਨੂੰ ਇਸ ਗੱਲ ਦਾ ਇਲਮ ਹੋ ਜਾਵੇ। ਸ਼ੁਕਰੀਆ ਜੀ।